ਕਿਆ ਜੀਜੀ ਨੂੰ ਉਡੀਕਦੇ ਹੋ ਤੁਸੀਂ? ਮੈਨੂੰ ਤਾਂ ਕਾਹਨੂੰ ਉਡੀਕਦੇ ਹੋ? ਹੈਂ? ਕਿੱਧਰ ਆ ਜਾ? ਨਹੀਂ ਨਹੀਂ, ਮੈਂ ਨਹੀਂ ਆਉਣਾਗਾ। ਨਹੀਂ ਨਹੀਂ, ਮੈਂ ਨਹੀਂ ਆਉਣਾ, ਤੁਸੀਂ ਜਾਓ, ਪੈ ਜਾਓ। ਹਾਂ, ਚੱਲ ਠੀਕ ਹੈ, ਚੰਗਾ।
ਨਾ ਨਾ। ਨੋ ਨੋ।
ਕੰਮ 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 ਵਧੀਆ ਜੀ। ਬਰਨਾਲੇ ਜਾਣ ਵਾਸਤੇ ਇਹੀ ਲੈ ਲਓ ਜੀ, ਨਾਲੇ ਚਾਰ ਸਵਾਰੀਆਂ ਲੈ ਗਏ। ਹੋਰ ਸਵੇਰੇ 5 ਵਜੇ ਤੁਰ ਪਿਆ ਕਰਿਓ।
ਚਿਲਡ ਆ ਬਾਈ ਪੂਰਾ ਕੰਮ, बढ़िया चिल्ड है, बर्फ लगाया पड़ा है पूरा।
ਆਈਸਕ੍ਰੀਮ ਪਾਏਗਾ ਇਹਦੇ 'ਚ ਯਾਰ? ਹੈਂ, ਬਸ ਫੇਰ ਠੀਕ ਹੈ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹੁੰਚ ਗਏ ਜੀ ਆਪਾਂ ਗਰਾਊਂਡ 'ਚ। ਅੱਜ ਫੇਰ ਇਕੱਲੇ ਹੀ ਆ, ਨਾ ਮਣੀ ਆਇਆ ਨਾ ਰਵੀ ਆਇਆ, ਦੋਨੇ ਫੇਰ ਨਹੀਂ ਆਏ ਅੱਜ। ਤੇ ਜਵਾਕੜੀਆਂ ਦੋਨੇ ਸੁੱਤੀਆਂ ਪਈਆਂ ਸੀ ਚੜੇਲਾਂ। ਜੇ ਜਾਊਂਗਾ ਜਦੋਂ ਘਰੇ, ਉਦੋਂ ਉੱਠੀਆਂ ਫਿਰਦੀਆਂ ਹੋਣਗੀਆਂ। ਬਾਹਰੋਂ ਉੱਠ ਕੇ ਅੰਦਰ ਸੌਂ ਗਈਆਂ। ਤੇ ਉੱਠਣਾ ਨਹੀਂ, ਸਕੂਲ ਨਹੀਂ ਜਾਣਾ? 11 ਵਜੇ ਪਏ ਆ। ਹਾਂ, ਉਹ ਵੈਨ ਆਈ ਖੜੀ ਆ ਸਕੂਲ ਵਾਲੀ। ਸਲਵੱਟੇ ਲਈ ਜਾਂਦੇ ਪਈਆਂ, ਉੱਠ ਖੜੋ ਹੁਣ। ਹਾਂ ਹਾਂ, ਕੀ ਆ? ਤੂੰ ਸੁੱਤੀ ਰਹਿੰਦੀ, ਵਧੀਆ ਸੀਗਾ। ਕੀ ਚਾਹੀਦਾ ਦੱਸ ਫਿਰ।
ਅੱਜ ਮਾਮਾ ਤੈਨੂੰ ਤਨਖਾਹ ਮਿਲੀ ਆ।
ਹਾਂ।
ਤੇ ਤੂੰ ਅੱਜ ਮੈਨੂੰ ਬਾਹਲਾ ਕੁਝ ਖਾਣ ਦੇ। ਤੂੰ ਆ ਜਾ।
ਮਿਲੀ ਤਾਂ ਹੈ ਨਹੀਂ ਹਜੇ।
ਇਸ ਲਈ ਤੂੰ ਮੈਨੂੰ ਦੋ 20 20 ਵਾਲੇ।
ਰਾਤ ਨੂੰ ਲਿਆ ਕੇ ਦਿੱਤਾ 10 ਵਾਲਾ ਲੋ, ਵਧੀਆ ਨਹੀਂ?
ਨਹੀਂ ਨਹੀਂ ਨਹੀਂ, 20 ਵਾਲੀ ਇੱਕ ਉਹਨੂੰ, ਇੱਕ ਮੈਨੂੰ, ਚਾਕਲੇਟ ਤੂੰ।
ਤੇ ਰਾਤ ਉਹ ਕੀ ਲਿਖਦੀ ਸੀ ਅਲਮਾਰੀ ਤੇ, ਮੈਂ ਕਿਉਂ ਲਿਆ ਕੇ ਦੇਵਾਂ?
ਚਾਕਲੇਟ ਲਿਆ ਕੇ ਦੇ।
ਉਹ ਕੀ ਲਿਖਦੀ ਸੀ, ਮਾਮਾ ਮੇਰਾ ਕੀ ਹੈ, ਗਧਾ?
ਚਾਕਲੇਟ ਲੈ ਕੇ ਆਈ, ਕਿਟਕੈਟ।
ਨਹੀਂ, ਉਹ ਕੀ ਲਿਖਿਆ? ਪਹਿਲਾਂ ਮੇਰੀ ਗੱਲ, ਪਹਿਲਾਂ ਗੱਲ ਤੇ ਆ।
ਚਾਕਲੇਟ ਲੈ ਕੇ ਆਈ, ਕਿਟਕੈਟ, ਕਿਟਕੈਟ।
ਰਾਤ ਇਹਨੇ ਅਲਮਾਰੀ ਤੇ ਲਿਖਿਆ ਵੀ ਮਾਮਾ ਮੇਰਾ ਗਧਾ, ਤੇ ਮੈਂ ਕਿਉਂ ਖਾਣ ਨੂੰ ਲਿਆ ਕੇ ਦੇਵਾਂ ਹੁਣ?
ਚਾਰ ਕਿਟਕੈਟ, ਚਾਰ ਕਿਟਕੈਟ।
ਕੱਲੀ ਸੀਰਤ ਨੂੰ ਲਿਆ ਦੂੰਗਾ, ਆ ਬੈਠੀ।
ਉਹਨੇ ਵੀ ਲਿਖਿਆ ਸੀ।
ਤੂੰ ਲਿਖਿਆ ਸੀ ਕੱਲੀ ਨੇ।
ਉਹਨੇ ਵੀ ਲਿਖਿਆ ਸੀ ਇੱਕ ਫੋਟੋ ਤੇ, ਆ ਦਿਖਾਵਾਂ, ਆਇਆ ਦਿਖਾਵਾਂ।
ਚੱਲ ਚਾਕਲੇਟ ਲਿਆ ਦਾਂ ਫਿਰ।
ਚਾਕਲੇਟ ਤੇ ਰੇਸ ਤੇ ਹੋਰ ਕੋਈ ਬਚਿਆ ਤਾਂ ਚਾਕਲੇਟ ਕੈਂਡੀ।
ਠੀਕ ਹੈ। ਜਿਮ ਲਾਉਣ ਆ ਜਾਓ ਤਾਂ ਨਹੀਂ ਫੋਨ ਚੱਕਣਾਗਾ, ਜੇ ਕੋਈ ਕੰਮ ਆ ਤਾਂ ਨਹੀਂ ਫੋਨ ਚੱਕਣਾ।
ਸੌਰੀ ਯਾਰ ਬਾਈ, ਅੱਜ ਪਤਾ ਨਹੀਂ ਲੱਗਿਆ।
ਕੱਲ ਵੀ ਨਹੀਂ ਆਇਆ ਬਈ, ਅੱਜ ਵੀ ਨਹੀਂ ਆਇਆ ਯਾਰ।
ਬਾਈ ਪਤਾ ਨਹੀਂ ਲੱਗਿਆ ਯਾਰ।
ਟੋਡੂ ਛੁੱਟੀ ਤੇ ਅੱਜ?
ਟੋਡੂ ਛੁੱਟੀ ਦਾ, ਤੈਨੂੰ ਇੱਥੇ ਪੈਕ ਨਹੀਂ ਕਰਨ ਆਇਆ?
ਨਹੀਂ ਨਹੀਂ, ਉਹ ਟੱਪ ਗਿਆ ਬੱਸ ਦੇ ਨਾਲ ਹੀ।
ਕਿਉਂ? ਉਹ ਬਈ ਤੇਰਾ ਪਤਾ ਭੂੰਡਾ ਸਕੂਲ।
ਚੱਲੀਏ ਫਿਰ ਆਪਾਂ।
ਜਾਣਾ ਤਾਂ ਪੈਣਾ ਹੀ।
ਕਿਹਦੀ ਫੇਟ ਚ ਆ ਗਿਆ ਤੂੰ?
ਰਾਤ ਹਨੇਰੀ ਵੱਧ ਸੀ ਨਾ, ਹਵਾ ਨਾਲ ਬਾਂਹ ਝਣਕ ਗਈ।
ਹਾਂ ਨੇਰੀ ਦੀ। ਬਾਕੀ ਸਰੀਰ ਵੀ ਇਹੋ ਜਿਹਾ ਝਣਕਣ।
ਹਾਂ, ਕਿਉਂ, ਕਿਹਨੇ ਤੋੜਤਾ ਦੱਸ ਦੇ।
ਇਹ ਤਾਂ ਬਾਈ ਦਾ ਬੜਾ ਘੈਂਟ ਆ। ਇੱਧਰ ਹੱਥ ਮਿਲਾ ਲੈਂਦੇ ਆਪਾਂ, ਟੁੱਟਿਆ ਵਾ ਕਰ ਲੈ ਇੱਧਰ ਨੂੰ। ਕਿਹਨੇ ਗੁੱਟ ਤੇ ਮਾਰਿਆ ਤੇਰੀ?
ਇਹ ਤਾਂ ਬਾਵਾ ਦੁਖੀ ਲੱਗਦਾ ਜਿਹੜੇ ਹਿਸਾਬ ਨਾਲ ਬੋਲਦਾ ਨਹੀਂ ਹੈ।
ਮੈਂ ਤਾਂ ਛੜਾਈ ਜਾਂਦਾ ਸੀਗਾ ਮੇਰੇ ਸਾਲੇ ਨੇ ਕਹਿੰਦਾ
ਨਹੀਂ ਲੜ ਪਿਆ ਸੀ ਕੋਈ ਪਿੰਡ ਕੇ ਇੱਥੇ ਸਟੋਰ ਤੇ?
ਲੜੀ ਜਾਂਦੇ ਸੀਗੇ ਸਾਡੇ ਘਰੇ।
ਉਹਦੇ ਕੌਣ ਆ ਗਿਆ?
ਇਹ ਵਾਲਾ
ਠੀਕ ਹੈ ਜੀ।
ਸਾਰੀ ਆਪ ਹੀ ਬਣਾ, ਉਹਦੇ ਟ੍ਰੇਨਿੰਗ ਲੈ ਰਿਹਾ ਹੈ।
ਆਊਟਲੈਟ ਤੇ ਕਿੰਨੇ ਪੈਸੇ ਲਾਓਗੇ ਜੀ? 250 ਜੀ।
250 ਰੁਪਏ।
ਇਹਦਾ ਬਾਊ ਜੀ ਧੱਕਾ ਕਰਦੇ ਆ ਜੀ, ਤੁਸੀਂ ਪ੍ਰਦੇਸ਼ ਚ ਆ ਕੇ ਇੱਥੇ ਸਾਡੇ ਪੰਜਾਬ ਚ ਧੱਕਾ ਕਰੀ ਜਾਂਦੇ ਹੋ। ਹੋਰ ਫਿਰ ਕਿੱਥੇ ਇੰਨਾ ਹੈ?
ਆ ਦੇ ਆਪਣੀ ਬੱਗੀ ਇੱਥੇ ਹੁੰਦੇ ਆ।
ਇਹ ਬੱਗੀ ਤੇ ਹੁੰਨਾ ਗਾ ਬਠਿੰਡੇ?
ਹਾਂ, ਆ ਕੁਰਸੀ ਕਿਹਦੇ ਹੱਥ ਲਵਾਈ ਐ ਮੇਰੇ ਵਾਸਤੇ?
ਹਾਂ ਹਾਂ, ਤੇਰੇ ਵਾਸਤੇ।
ਦੇਖੀ ਅੰਦਰ ਨੂੰ ਮਾਰ ਦੇ ਸਿੱਧੀ।
ਕੋਈ ਪਤਾ ਨਹੀਂ ਚਲਾ
ਹੈ ਸੌਖੀ ਹੈ, ਜਮਾ ਸੌਖੀ ਹੈ।
ਚਾਹ ਵਧੀਆ ਜੀ। ਬਰਨਾਲੇ ਜਾਣ ਵਾਸਤੇ ਇਹੀ ਲੈ ਲਓ ਜੀ, ਨਾਲੇ ਚਾਰ ਸਵਾਰੀਆਂ ਲੈ ਗਏ। ਹੋਰ ਸਵੇਰੇ 5 ਵਜੇ ਤੁਰ ਪਿਆ ਕਰਿਓ।
ਹੁੰਦੀ ਹੈ ਇੱਥੇ ਜੇ ਚਾਬੀ ਲੱਗੀ ਤਾਂ
ਨਹੀਂ ਨਹੀਂ, ਆ ਥੱਲੇ ਤਾਰ ਖਿੱਚਣੀ ਪੈਂਦੀ ਹੈ ਜੀ ਉਹ।
ਦੋ ਲੈ ਲਈਆਂ ਆਪਾਂ। ਇਹ ਸੈਂਸਰ ਹੈ, ਇੱਕ ਕਿਰਾਏ ਤੇ ਦਿੱਤੀ, ਇੱਕ ਆਪ ਚਲਾ।
ਫੁੱਲਾਂ ਵਿੱਚ ਦੀ ਹਰਪਾਲ ਪੋਚ ਲੈਣਾ ਤੇਰਾ, ਫੁੱਲਾਂ ਵਿੱਚ ਦੀ। ਖੜ ਜਾ ਖੜ ਜਾ ਖੜ ਜਾ। ਐ ਤੇਰੇ ਪੱਟੀ ਨਾਲ ਦੇ ਬਾਬਾ ਆ ਦੇ ਫੁੱਲ ਤੇਰਾ।
ਬਾਬਾ ਦੇਖ।
ਹਾਂ, ਹੱਥ ਸੁੱਜਿਆ ਪਿਆ ਬਾਬਾ ਤੇਰਾ। ਕੀ ਖਵਾਏਂਗਾ ਅੱਜ? ਆਲੂ ਪੈਟੀ? ਮੁੰਡਾ ਕਿਤੇ ਪੈਟੀਆਂ ਖਾਣ ਆ ਗਏ ਬਾਈ। ਇਹਦੇ ਤੇ ਅਸੀਂ ਬਹੁਤ ਘੱਟ ਆਉਣੇ ਆ ਬਾਈ, ਕੀ ਕਹਿਣਾ, ਕਦੇ ਸਾਲ 'ਚ ਇੱਕ ਅੱਧੀ ਵਾਰੀ ਚਾਹ ਪੀਤੀ ਹੋਵੇ, ਨਹੀਂ ਉਧਰੋਂ ਟੀ ਲੌਜੀ ਤੇ ਜਾਂ ਉਧਰ ਹੀ ਚਾਹ ਸ਼ਾਟ ਤੇ। ਅੱਜ ਇਧਰੋਂ ਚਾਹ ਪੀਨੇ ਆਂਗੇ। ਪੈਟੀਆਂ ਲੈ ਕੇ ਆਏ ਬਾਈ ਅਸੀਂ ਉਧਰੋਂ, ਤੇ ਉਹ ਚਾਹ ਪੈਟੀਆਂ ਸਾਰਾ ਕੁਝ ਫਿਰ ਮਹਿੰਗਾ ਲਾਉਂਦਾ। ਚਾਹ ਅਸੀਂ ਇੱਧਰ ਪੀਤੀ ਆ ਕੇ। ਬਜਟ ਦੇ ਹਿਸਾਬ ਨਾਲ ਸਾਰੀ ਐਡਜਸਟਮੈਂਟ ਕਰਨੀ ਪੈਂਦੀ ਆ। ਹੋ ਗਏ ਵਿਹਲੇ ਜੀ, ਚੱਲੀਏ ਘਰਾਂ ਨੂੰ। ਮਣੀ ਆਉਂਦਾਗਾ, ਗੇਟ ਤੇ ਖੜੇ ਆ ਵਾ, ਡੀਕੀ ਆਨੇ ਉਹਨੂੰ। ਕੱਲ ਨੂੰ ਬਾਈ ਡੀਕੇ ਵੀ ਆਜੂ, ਡੀਕੇ ਨਾਲ ਬਹੁਤ ਭੈੜੀ ਕਰਨੀ ਆ, ਆ ਜਾਣ ਦੋ ਉਹਨੂੰ ਜਦੋਂ ਆ ਗਿਆ। ਕੱਲ ਨੂੰ ਆਉਣਾ ਉਹਨੇ।
ਪਤਾ ਹੀ ਆ,
ਚਲਿਏ ਸਰ ਜੀ ਘਰ ਮੇ?
ਜਾਣਾ ਤਾਂ ਪੈਣਾ ਹੀ ਹੈ।
ਜਾਣਾ ਤਾਂ ਪੈਣਾ ਹੀ ਆ, ਟੋਡੂ ਤਾਂ ਪਿਆ ਹੂ ਆਰਾਮ ਨਾਲ। ਚੱਲ ਚੱਲੀਏ।
ਹੋਰ ਆਪਾਂ ਰਹਿ ਗਏ ਅੱਜ ਇਕੱਲੇ।
ਮਣੀ ਅੱਜ ਲਵੀ ਨਹੀਂ ਆਇਆ, ਉਹਦੀ ਯਾਦ ਚ ਬਾਈ ਸਾਨੂੰ ਦੋ ਗਲਾਸ।
ਹਾਂਜੀ,
ਹਾਂ, ਦੁੱਖ ਆ ਨਾ ਫਿਰ ਉਹਦੇ ਆਏ ਨਾ ਆਏ ਦਾ।
ਤਾਂ ਬਈ ਜਾ ਤੁਸੀਂ ਅੱਜ ਗਲਾਸ ਪੀ ਰਹੇ ਆ।
ਹੈਂ, ਪੂਰੀ ਰੈਸਪੀ ਦਿਖਾਵਾਂਗੇ ਬਾਈ ਕਿਵੇਂ ਤਿਆਰ ਕਰਦਾਗਾ।
ਚਿਲਡ ਆ ਬਈ ਪੂਰਾ ਕੰਮ।
बढ़िया चिल्ड है, बर्फ लगाया पड़ा है पूरा।
ਆਈਸਕ੍ਰੀਮ ਪਾਏਗਾ ਇਹਦੇ 'ਚ ਯਾਰ? ਹੈਂ, ਬਸ ਫੇਰ ਠੀਕ ਆ। ਬਹਿ ਜਾ, ਬਹਿ ਜਾ, ਕਰਾ ਦੇ।
ਟਿੱਡੇ ਚਕਾ ਦੇ ਸਾਡੇ ਟਿੱਡੇ।
भी खत्म है।
ਬਾਈ ਕਹਿੰਦਾ ਆਈਸਕ੍ਰੀਮ ਖਤਮ ਹੋਈ ਪਈ ਆ, ਪਰ ਤੁਹਾਡਾ ਕੰਮ ਹੋ ਜਾਊਗਾ। ਰਹਿੰਦ ਖੂੰਹਦ ਜੀ ਹੈਗੀ, ਚੱਲ ਕੋਈ ਨਾ, ਡੰਗ ਲੈ ਜਾਊਗਾ। ਇਹ ਇੱਕ ਗਲਾਸ 'ਚ ਤੈਨੂੰ ਕੋਈ ਲੋੜ ਨਹੀਂ ਸੀ, ਉਹ ਪਾ ਦਿੰਦਾ ਬਈ, ਉਹ ਕੀ ਹੁੰਦੀਆਂ ਉੱਤੇ ਚੈਰੀ ਜੀਆਂ, ਤੇ ਆਈਸਕ੍ਰੀਮ ਨਾ ਪਾਉਂਦਾ, ਚੈਰੀ ਜੀਆਂ ਪਾ ਲੈਂਦਾ।
ਬਈ ਇੱਕ ਗਲਾਸ ਚ ਤਾਂ
ਕੁੱਪਾ ਖਾਏਗਾ ਕਿ ਫਲੂਦਾ? ਕੁੱਪੇ ਵਾਲਾ ਨਹੀਂ ਆਇਆ ਅੱਜ।
ਹਾਂ, ਫਲੂਦੇ ਵਾਲੇ ਰਹਿ ਗਏ ਸੀ। ਉਹ ਬਈ ਇੱਕ ਚ ਪਾਉਣੀ ਨਹੀਂ ਸੀ ਬਸ। ਹਾਂ, ਚੱਲ ਕੋਈ ਨਾ, ਦੇ ਦੇ ਬਸ, ਵੱਧ ਵਾਲੇ ਨੂੰ ਦੇ, ਘੱਟ ਵਾਲੇ ਨੂੰ ਦੇ।
ये चेरी खाते हैं, इनके लिए ਵੱਧ वाली चेरी।
ਲਓ ਬਈ। ਕਰਦੇ ਆਂ ਅੱਜ ਫਲੂਦਾ ਟੈਸਟ।
Cheers bro.
ਫਲੂਦਾ ਟੈਸਟ।
Cheers.
ਤੁਸੀਂ ਕੌਣ ਹੋ?
ਅੱਛਾ, ਕੌਣ ਆ ਭਾਈ?
ਖੋਲ ਦੋ।
ਬਈ ਖੜ ਜਾ, ਦੇਖਣਾ ਪੈਂਦਾ ਕਿਤੇ ਕੋਈ ਹੋਰ ਹੀ ਨਾ ਹੋਵੇ। ਅੱਛਾ, ਸਤਿ ਸ੍ਰੀ ਅਕਾਲ ਜੀ ਭਾਈ।
ਸਤਿ ਸ੍ਰੀ ਅਕਾਲ ਜੀ।
ਜੀ।
ਕਿਵੇਂ? ਕਿਆ ਜੀਜੀ ਨੂੰ ਉਡੀਕਦੇ ਹੋ ਤੁਸੀਂ? ਮੈਨੂੰ ਤਾਂ ਕਾਹਨੂੰ ਉਡੀਕਦੇ ਹੋ, ਹੈਂ? ਕਿੱਧਰ ਆ ਜਾ? ਨਹੀਂ, ਨਹੀਂ, ਮੈਂ ਨਹੀਂ ਆਉਣਾਗਾ। ਨਹੀਂ, ਨਹੀਂ, ਮੈਂ ਨਹੀਂ ਆਉਣਾ, ਤੁਸੀਂ ਜਾਓ, ਪੈ ਜਾਓ। ਹਾਂ।
ਨਾ, ਨਾ।
ਚੱਲ ਠੀਕ ਹੈ, ਚੰਗਾ।
ਨੋ, ਨੋ, ਨੋ।
ਕਮ, ਕਮ, ਕਮ। ਅੰਗਰੇਜ਼ੀ ਵਾਲੀ ਬੋਲਦੀ ਹੈ ਇੱਕ ਤਾਂ। ਓਹੋ, ਕੱਲ ਚੀਜੀ ਨੂੰ ਉਡੀਕਦਾ ਸੀ ਪਰ ਹੈਂ, ਚੀਜੀ ਤਾਂ ਮੈਂ ਲਿਆਇਆ ਨਹੀਂ ਅੱਜ ਤਾਂ।
ਹਾਂ।
ਤੂੰ ਰਾਤ ਕੀ ਕਹਿੰਦੀ ਸੀਗੀ? ਹਾਂ।
Mama's not come with ਚੀਜੀ।
ਰਾਤ ਤਾਂ ਕਹਿੰਦੀ ਸੀ ਕਿ ਗਧਾ ਕਹਿੰਦੀ ਸੀਗੀ, ਅੰਗਰੇਜ਼ੀ ਚ ਲਿਖਦੀ ਤਾਂ ਤਾਂ ਹੀ ਤਾਂ ਮੈਂ ਚੀਜੀ ਨਹੀਂ ਲਿਆਇਆ ਫਿਰ।
With ਚੀਜੀ।
ਰਾਤ ਗਧਾ ਕਹਿੰਦੀ ਸੀ ਤੂੰ। ਆ ਮੂੰਹ ਦੇਖੀ ਕਰੇ।
ਸੋ ਮਾਮਾ।
ਹੈ ਨਹੀਂ, ਕਿੱਧਰੋਂ ਜੇਬਾਂ ਚੋਂ ਭਾਲਦੀ ਹੈਗੀ?
ਚੀਜੀ। ਤੂੰ ਪੈਨ ਲਿਆ ਕੇ ਦੇਣੇ ਸੀ।
ਚੱਲ ਕੋਈ ਨਾ, ਕੱਲ ਨੂੰ ਲਿਆ ਦੇ ਚੰਗਾ, ਅੱਜ ਸੌਂ ਜਾ ਆਈ।
ਮਾਮਾ, ਮਾਮਾ ਪੈਨ ਨਹੀਂ ਲਿਆ। ਮਾਮਾ ਪੈਨ ਦੱਸ ਜਿਹੜੇ 12 ਪੈਨ ਲੈ ਕੇ ਆਇਆ ਸੀ, ਉਹ ਵੇਚ ਕਿੱਧਰ ਦਿੱਤੇ?
ਚੱਲ ਤੂੰ ਕੋਈ ਨਾ, ਤੂੰ ਕੋਈ ਨਾ, ਰੋਈ ਨਾ।
12 ਪੈਨ ਕਿੱਧਰ ਗਿਆ?
ਚੱਲ ਕੋਈ ਨਾ, ਰੋਈ ਨਾ।
12 ਪੈਨ ਕਿੱਧਰ ਗਏ?
ਚੱਲ ਕੋਈ ਨਾ, ਰੋਈ ਨਾ।
12 ਪੈਨ ਕਿੱਧਰ ਗਏ?
ਕਿਵੇਂ ਮੂੰਹ ਕਰਿਆ ਦੇਖੀ ਵਿਚਾਰੀ ਨੇ। ਹਾਂ।
ਤੇਰੇ 12 ਪੈਨ।
ਕੱਲ ਨੂੰ ਲਿਆ ਦੂੰ 12 ਪੈਨ ਵੀ।
ਬੀਬੀ ਦੇਖ ਮਾਮਾ ਕਿੱਥੇ ਲੁੱਟਿਆ ਆ।